ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਇੱਕ ਤੁਹਾਨੂੰ ਬਹੁਤ ਵੱਡੀ ਇੱਕ ਖੁਸ਼ੀ ਦੀ ਗੱਲ ਦੱਸਣ ਜਾ ਰਹੇ ਹਾਂ, ਜੋ ਕਿ ਸਿੱਧੂ ਮੂਸੇਵਾਲੇ ਦੇ ਘਰੋਂ ਜੋ ਆਈ ਹੈ ਖੁਸ਼ੀ, ਜੋ ਆਪਾਂ ਕਹਿ ਦਈਏ ਸਰਕਾਰਾਂ ਨੇ ਜੋ ਇੱਕ ਬਹੁਤ ਵਧੀਆ ਸਟਾਰ ਸੀਗਾ ਤੇ ਜੋ ਕਿ ਆਪਾਂ ਕਹਿ ਦਈਏ ਬਹੁਤ ਵਧੀਆ ਸਿੰਗਰ ਸੀ ਸਾਡੇ ਪੰਜਾਬ ਦਾ, ਜਿਹਨੇ ਕਿ ਮਾਨਸਾ ਦੇ ਨਾਂ ਨੂੰ ਬਹੁਤ ਉੱਚਾ ਕਰਤਾ ਸੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਦਿਲਾਂ ਦੇ ਵਿੱਚ ਛਾਇਆ ਹੋਇਆ ਸਟਾਰ, ਤੇ ਜਿਹਨੂੰ ਕਿ ਇੱਕ ਸਟਾਰ ਆਪਾਂ ਕਹਿ ਦਈਏ ਇੱਕ ਸਰਕਾਰਾਂ ਨੇ ਸਰਕਾਰਾਂ ਨੇ ਵੀ ਲਾ ਲਓ ਤੇ ਜਿਹੜੇ ਲੋਕ ਤੋਂ ਉਹਦੀ ਖੁਸ਼ੀ ਮੰਨ ਕੇ ਚਲੋ ਉਹਦੀ ਚੜ੍ਹਾਈ ਨਹੀਂ ਝੱਲੀ ਗਈ ਗੈਂਗਸਟਰਾਂ ਤੋਂ, ਇਸ ਸਰਕਾਰਾਂ ਨੇ ਮਰਵਾ ਦਿੱਤਾ ਗਿਆ ਸੀ। ਇੱਕ ਮਾਂ ਦਾ ਪੁੱਤ ਜਿਹੜਾ ਕਿ ਬਈ ਦੋ ਤਿੰਨ ਸਾਲਾਂ ਬਾਅਦ ਉਹ ਜੋ ਸਿੱਧੂ ਮੂਸੇਵਾਲੇ ਦੇ ਘਰੇ ਬਹੁਤ ਵੱਡੀ ਇੱਕ ਖੁਸ਼ੀ ਵਾਲੀ ਗੱਲ ਆ, ਛੋਟਾ ਸਿੱਧੂ ਮੂਸੇਵਾਲਾ ਜੋ ਕਿ ਪ੍ਰਮਾਤਮਾ ਨੇ ਵਾਪਸ ਭੇਜਤਾ ਤੇ ਉਹਦੇ ਘਰੋਂ ਇੱਕ ਕੱਲ੍ਹ ਦੀ ਵੀਡੀਓ ਆ ਤੇ ਅੱਜ ਲੋਹੜੀ ਆ ਤੇ ਬਹੁਤ ਵੱਡੀ ਆਪਾਂ ਕਹਿੰਦੇ ਆ ਖੁਸ਼ੀ ਆ ਉਹਨਾਂ ਦੇ ਪ੍ਰਮਾਤਮਾ ਨੇ ਜੋ ਵਾਪਸ ਭੇਜਿਆ ਸਿੱਧੂ ਮੂਸੇਵਾਲਾ, ਜੋ ਆਪਾਂ ਕਹਿ ਦਈਏ ਇੱਕ ਜੇ ਲੋਕਾਂ ਨੂੰ ਉਹਦੀ ਆਪਾਂ ਕਹਿ ਦਈਏ ਦਿਲਾਂ ਦੇ ਵਿੱਚ ਵੱਸਦਾ ਸੀ, ਸਾਰਿਆਂ ਦੇ ਮੰਨ ਕੇ ਚੱਲਾ ਦੁਆ ਸੀਗੀਆਂ, ਵਾਪਸ ਭੇਜਤਾ। ਵਾਹਿਗੁਰੂ ਨੇ ਦੁਬਾਰਾ ਸੁਣ ਲਈ, ਕਿਉਂਕਿ ਸਰਕਾਰਾਂ ਨੇ ਆਪਾਂ ਕਹਿ ਦਈਏ ਵੀ ਉਹਨੂੰ ਮਰਵਾ ਦਿੱਤਾ ਗਿਆ ਸੀ ਗੈਂਗਸਟਰਾਂ ਵੱਲੋਂ ਦਿਨ ਦਿਹਾੜੇ, ਕਿਉਂਕਿ ਆਪਾਂ ਕਹਿੰਦੇ ਸਟਾਰ ਹੋਣ ਦੇ ਨਾਤੇ ਹਰ ਕਿਸੇ ਨਾਲ ਫੋਟੋ ਖਿਚਾਉਂਦੇ ਸੀਗੇ ਉਹ। ਤੇ ਜਿਹਦੀ ਗੱਲ ਕਰੀਏ ਆਪਾਂ ਜਿਹੜਾ ਕੇਕੜੇ ਨਾਂ ਦਾ ਮਾਨਸਾ ਏਰੀਏ ਦੇ ਸੀਗਾ ਉਹ ਵੀ, ਤਾਂ ਉਹਦੇ ਦਿਲ 'ਚ ਕੁਝ ਨਹੀਂ ਸੀ ਸਿੱਧੂ ਮੂਸੇਵਾਲੇ ਦੀ, ਬਹੁਤ ਯਾਰ ਦਿਲਦਾਰ ਬੰਦਾ ਸੀ, ਕਿਉਂਕਿ ਮੈਂ ਵੀ ਉਹਨੂੰ ਮਿਲਿਆ ਹੋਇਆਗਾ। ਪਰ ਉਹ ਲਾਸਟ ਮੁਲਾਕਾਤ ਸੀ ਜਿਸ ਦਿਨ ਅਸੀਂ ਲੰਘੇ ਆ ਤੇ ਫੋਟੋਆਂ ਕਰਾ ਕੇ ਆਏ ਉਹਦੇ ਨਾਲ। ਫਿਰ ਉਸ ਤੋਂ ਬਾਅਦ ਤਾਂ ਉਹਦੇ ਕੋਲ ਦੋ ਤਿੰਨ ਵਾਰੀ ਅਸੀਂ ਜਾ ਕੇ ਆਏ ਉਹਨਾਂ ਦੇ ਘਰੇ ਵੀ, ਤਾਂ ਵੀ ਉਸ ਤੋਂ ਬਾਅਦ ਤਾਂ ਆਪਾਂ ਕਹਿ ਦਈਏ ਸਿੱਧੂ ਮੂਸੇਵਾਲੇ ਦੇ ਘਰ ਦਾ ਸਿੱਧੂ ਮੂਸੇਵਾਲੇ ਦੇ ਨਾਲ ਸਾਰੀਆਂ ਖੁਸ਼ੀਆਂ ਵਗ ਗਈਆਂ ਸੀਗੀਆਂ। ਤੇ ਹੁਣ ਵਾਪਸ ਜੋ ਛੋਟਾ ਸਿੱਧੂ ਮੂਸੇਵਾਲੇ ਨੂੰ ਲੈ ਕੇ ਵਾਪਸ ਸਾਰੀਆਂ ਖੁਸ਼ੀਆਂ ਆ ਗਈਆਂ। ਤੇ ਮਾਹੌਲ ਤੁਸੀਂ ਵੀ ਦੇਖੋਗੇ, ਦੇਖੀ ਹੋਊਗੀ ਵੀਡੀਓ ਕੱਲ੍ਹ ਬਹੁਤ ਵਾਇਰਲ ਹੋ ਰਹੀ ਹੈ, ਜੋ ਛੋਟੇ ਸਿੱਧੂ ਮੂਸੇਵਾਲੇ ਦਾ ਬਹੁਤ ਵਧੀਆ ਜਿਹੜੇ ਆਪਣੇ ਜਿਵੇਂ ਇੱਕ ਪੰਜਾਬ ਦੀ ਬਹੁਤ ਵੱਡੀ ਗੱਲ ਆ, ਰਲ ਮਿਲ ਕੇ ਸਾਰਿਆਂ ਦਾ ਸਾਥ ਬਹੁਤ ਵਧੀਆ ਦਿੰਦੇ ਆ। ਉਹ ਤਾਂ ਫਿਰ ਵੀ ਸਟਾਰ ਆਪਣਾ ਤੇ ਉਹ ਮੰਨਦੇ ਆਂਗੇ, ਤਾਂ ਛੋਟੇ ਸਿੱਧੂ ਮੂਸੇਵਾਲੇ ਨੂੰ ਬਹੁਤ ਪਿਆਰ ਦਿੱਤਾ। ਉਹਦੇ ਮਾਤਾ ਪਿਤਾ ਦਾ ਵੀ ਆਪਾਂ ਕਹਿੰਦੇ ਆ ਵਾਹਿਗੁਰੂ ਨੇ ਦੁਬਾਰਾ ਜੋ ਉਹਨਾਂ ਦੀ ਬੁਢਾਪੇ ਦੀ ਲਾਠੀ ਕਹਿ ਦਈਏ ਆਪਾਂ ਜੋੜਤੀ। ਤਾਂ ਜਿਵੇਂ ਸਰਕਾਰਾਂ ਵੱਲੋਂ ਤਾਂ ਆਪਾਂ ਕਹਿ ਦਈਏ ਵੀ ਸਾਰਾ ਕੰਮ ਆਪਾਂ ਕਹਿ ਦਈਏ ਵੀ ਸਰਕਾਰਾਂ ਮਾੜੀਆਂ ਗਈਆਂ, ਸਿੱਧੀ ਗੱਲ ਇਹ ਆ ਸਰਕਾਰਾਂ ਨੇ ਮਰਵਾਇਆ ਗਿਆ ਸੀ ਗੈਂਗਸਟਰਾਂ ਨੂੰ, ਹੱਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਉਹਦੇ ਮਾਤਾ ਪਿਤਾ ਨੂੰ। ਚਾਹੇ ਤਾਂ ਲੋਰੈਂਸ ਬਿਸ਼ਨੋਈ ਜਿਹੜੇ ਹਿਸਾਬ ਨਾਲ ਕਹਿ ਰਿਹਾ ਵੀ ਮੈਂ ਇਹ ਕਤਲ ਕਰਵਾਇਆ, ਹੱਲੇ ਤੱਕ ਕੋਈ ਇਹਨਾਂ ਵੱਲੋਂ ਇਨਸਾਫ ਨਹੀਂ ਮਿਲਿਆ ਉਹਦੇ ਮਾਤਾ ਪਿਤਾ ਨੂੰ। ਪਰ ਇੰਨੀ ਗੱਲ ਜ਼ਰੂਰ ਆ ਜੋ ਖੁਸ਼ੀ ਦੀ ਗੱਲ ਆ ਕਿ ਪ੍ਰਮਾਤਮਾ ਨੇ ਜੋ ਛੋਟੇ ਸਿੱਧੂ ਮੂਸੇਵਾਲੇ ਨੂੰ ਦੁਬਾਰਾ ਭੇਜਤਾ, ਤਾਂ ਹਵੇਲੀ ਦੀਆਂ ਖੁਸ਼ੀਆਂ ਦੁਬਾਰਾ ਵਾਪਸ ਆ ਗਈਆਂ। ਤਾਂ ਆਪਾਂ ਹੁਣ ਇਹੀ ਗੱਲ ਕਹਿੰਦੇ ਆ ਵੀ ਜੋ ਉਹਨਾਂ ਦੇ ਘਰੋਂ ਇੱਕ ਜੋ ਖੁਸ਼ੀ ਦੀ ਖਬਰ ਆਈ ਆ ਤੇ ਆਪਾਂ ਤੁਹਾਡੇ ਨਾਲ ਜਿਵੇਂ ਮੇਰਾ ਪੰਜਾਬ ਦੇ ਮੁੱਦਿਆਂ ਤੇ ਚੱਲਣਾ, ਆਪਾਂ ਹਰ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਆ। ਤਾਂ ਇਹ ਅੱਜ ਲੋਹੜੀ ਵਾਲੇ ਦਿਨ ਜੋ ਆਪਾਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਵੀ ਜ਼ਰੂਰੀ ਸੀ, ਕਿਉਂਕਿ ਜੋ ਸਾਡਾ ਇੱਕ ਸਟਾਰ ਸਿੰਗਰ ਬਹੁਤ ਵਧੀਆ, ਜੋ ਕਿ ਜਿਹੇ ਜਿਹੇ ਗਾਣੇ ਦੁਨੀਆ ਸੁਣਦੀ ਸੀ ਉਹ ਜਿਹੇ ਗਾਣੇ ਪੇਸ਼ ਕਰਦਾ ਸੀ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦਿਲਾਂ ਦੇ ਵਿੱਚ ਵਸਿਆ ਹੋਇਆ ਉਹ ਸਿੱਧੂ ਮੂਸੇਵਾਲਾ, ਜਿਹਦਾ ਕਿ ਇੱਕ ਗਾਣਾ ਰਿਲੀਜ਼ ਹੋ ਜੇ ਤਾਂ ਮੈਂ ਕਹਿੰਦਾ ਪੰਜ ਮਿੰਟ ਦੇ ਵਿੱਚ ਵਿੱਚ ਮਿਲੀਅਨਾਂ ਦੇ ਵਿੱਚ ਪਹੁੰਚ ਜਾਂਦਾ, ਕਰੋੜਾਂ ਦੀ ਗਿਣਤੀ ਦੇ ਵਿੱਚ ਬੈਟਿੰਗ ਤੇ ਬੈਠੇ ਹੁੰਦੇ ਆ ਲੋਕ ਜਿਸ ਦਿਨ ਗਾਣਾ ਰਿਲੀਜ਼ ਹੋਣਾ ਹੁੰਦਾ ਸਿੱਧੂ ਮੂਸੇਵਾਲੇ ਦਾ। ਹੋਰ ਇੰਨਾ ਕੋਈ ਸਟਾਰ ਇੰਨਾ ਕੋਈ ਨਹੀਂ ਛੇਤੀ ਚੜ੍ਹਿਆ ਜਿੰਨਾ ਸਿੱਧੂ ਮੂਸੇਵਾਲਾ ਚੜ੍ਹਿਆ ਸੀ, ਕਿਉਂਕਿ ਯਾਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੋਰੇ ਉਹਨੂੰ ਮਿਲਣ ਆਉਂਦੇ ਸੀ। ਬਾਲੀਵੁੱਡ ਵਾਕਈ ਉਹਦੇ ਗਾਣਿਆਂ ਦੇ ਵਿੱਚ ਸੀ ਵੀ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ ਮੂਸੇ ਪਿੰਡ ਆਉਣ ਲਾਤੀ ਨਹੀਂ, ਉਹ ਗੱਲ ਸੱਚੀ ਆ। ਤੇ ਜਿਹੜੇ ਉਦੋਂ ਪਹਿਲਾਂ ਮਰਨ ਤੋਂ ਪਹਿਲਾਂ ਜਿਹੜੀ ਇਹ ਗਾਣੇ ਗਾਤੇ ਸੀ ਥਾਰ ਵਾਲੇ ਉਹਨੇ ਤੇ ਫੋਰਚੂਨਰ ਵਾਲੇ, ਤਾਂ ਉਹ ਵੀ ਗੱਲ ਗਾਣੇ ਸੱਚ ਹੋਏ ਆ ਉਹਦੇ, ਉਹ ਸਾਰੇ ਲੋਕ ਹੀ ਕਹਿੰਦੇ ਉਦੋਂ ਬਾਅਦ ਤਾਂ। ਯਾਰ ਗੱਲ ਇਹ ਹੈਗੀ ਵੀ ਸਰਕਾਰਾਂ ਚਾਹੇ ਕੋਈ ਵੀ ਚੜ੍ਹਾਈ ਜਦੋਂ ਜ਼ਿਆਦਾ ਹੋ ਜੇ ਨਾ, ਕਿਸੇ ਤੋਂ ਨਹੀਂ ਚੱਲੀ ਜਾਂਦੀ। ਜਦੋਂ ਐ ਹੋ ਜੇ ਵੀ ਦੁਨੀਆ ਤੇ ਛਾ ਗਿਆ ਤਾਂ ਇੱਕ ਦੂਜੇ ਤੇ ਸਿੰਗਰ ਵੀ ਲੱਗਣ ਲੱਗ ਜਾਂਦੇ ਆ, ਸਿੱਧੂ ਮੂਸੇਵਾਲੇ ਤੇ ਵੀ ਲੱਗਦੇ ਸੀ। ਚੱਲ ਆਪਾਂ ਨਾਂ ਨਹੀਂ ਲੈਂਦੇ, ਪਰ ਉਹਦੇ ਉੱਪਰ ਲੱਗਦੇ ਸੀ। ਚਲੋ ਜੀ, ਖਾਸ ਕਰਕੇ ਜੋ ਆਪਾਂ ਹਰ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਦਾ, ਤਾਂ ਇਹ ਸਿੱਧੂ ਮੂਸੇਵਾਲੇ ਦੇ ਜੋ ਖੁਸ਼ੀ ਆਈ ਹੈ ਘਰੋਂ, ਤਾਂ ਆਪਾਂ ਇਹ ਕਹਿੰਦੇ ਆ ਪ੍ਰਮਾਤਮਾ ਜੋ ਛੋਟਾ ਸਿੱਧੂ ਮੂਸੇਵਾਲਾ ਉਹਦੀ ਵੱਡੀ ਸਾਰੀ ਉਮਰ ਕਰੇ, ਕਿਉਂਕਿ ਉਸ ਨੇ ਵੀ ਜਿਹੜੇ ਹਿਸਾਬ ਨਾਲ ਛੋਟੇ ਹੁੰਦੇ ਨੂੰ ਸਿੱਧੂ ਮੂਸੇਵਾਲੇ ਦੇ ਗਾਣੇ ਸੁਣਾਉਂਦੇ ਆ, ਉਹ ਦੂਜਾ ਸਿੱਧੂ ਮੂਸੇਵਾਲਾ ਪਹੁੰਚ ਚੁੱਕਿਆ, ਸਮਝ ਲਓ ਉਸ ਘਰ ਦੀਆਂ ਖੁਸ਼ੀਆਂ ਮੁੜ ਆਈਆਂ। ਚਲੋ ਜੀ, ਜਿਵੇਂ ਆਪਾਂ ਸਾਰੀ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਆ, ਆਪਾਂ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।